ਵੇਖੋ ਤੁਸੀਂ ਆਪਣਾ ਡੱਬਾ, ਡੱਬੇ ਦੇ ਕਲੋਜ਼ ਲੈ ਗਿਆ ਕਿ ਥੋੜੀ ਖੜਾ ਨਾ ਸੱਪ ਵਾਂਗੂ ਵੇਖ।
ਹਾਂ, ਆਹ ਇੱਕ ਡੱਬਾ ਕਰਾਂ।
ਕਰੋ ਚੈੱਕ, ਇਹ ਵੀ ਛੱਡਣ ਵਾਲਾ ਭਰਾ ਮੇਰਾ।
ਛੱਡਣ ਵਾਲੇ ਸਾਰੇ।
ਕਰਾ ਦੱਸੋ ਮਾੜੇ, ਦਿਓ ਦਰਸ਼ਨ ਇਹਦੇ।
ਇਹਦੇ ਦੱਸ ਖਾਸੀਅਤ ਹੈ, ਜਗਸੀਰ ਵਾਲੇ ਪੱਠੇ ਦਾ ਹੈ।
ਇਹ ਲਾਲ ਚੀਨੇ ਦਾ ਬੱਚਾ ਬਈ, ਮਾੜੀ ਵਾਲੀ ਜਗਸੀਰ ਦੇ ਪੱਠੇ ਦਾ। ਹਾਂ,
ਠੀਕ ਆ।
ਆਹ ਸ਼ਾਹ ਆਖੇ ਵੀ ਸਾਡੇ ਪਿੰਡ ਮੁੰਡਾ ਜਿਹੜਾ ਛਿੰਦਾ, ਉਹ ਤੋਂ ਮੈਂ ਲਿਆਇਆ ਸੀਗਾ, ਉਹਨਾਂ ਦੀ ਬੱਚਿਆਂ ਦੀ ਇਹ।
ਹਾਂ, ਠੀਕ।
ਬਹੁਤ ਚੰਗੇ ਕਬੂਤਰ ਆ ਉਹਦੇ ਕੋਲੇ, ਛਿੰਦੇ ਕੋਲੇ ਨਾਂ ਚੱਲਦੇ, ਪੁਰਾਣਾ ਖਿਡਾਰੀ ਆ ਉਹ ਬਈ।
ਉਹ ਮੰਨ ਲੈ ਬੰਦੇ ਦੀ ਹੁਣ ਗੌਰ।
ਛਿੰਦਾ ਦੱਲੂ ਵਾਲੇ ਵਾਲਾ ਵੀ ਬਾਈ ਪੁਰਾਣਾ।
ਹਾਂ, ਮੰਨ ਲਾ ਵੀ ਤੁਹਾਡੇ ਪਿੰਡ ਵਾਲਾ ਨਾ ਸੀ ਕੀ ਸੀਗਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਚਹਿਲ ਥਰਾਜ ਵਾਲਾ। ਤੁਹਾਨੂੰ ਦਿਖਾਉਣੇ ਅੱਜ ਜਿਹੜੇ ਕੱਲ ਵਾਲੇ ਬਲੌਗ 'ਚ ਆਪਾਂ ਵੱਡੇ ਕਬੂਤਰ ਵੇਖੇ ਸੀ, ਇਹ ਉਹਨਾਂ ਦੇ ਬੱਚੇ ਆ ਬਈ। ਇਹ ਸਾਰੇ ਛੱਡਣੇ ਆਪਾਂ 2024 'ਚ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ ਜੀ, ਕੀ ਫਤਿਹ।
ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਵੇਖਦੇ ਆ ਸਾਡੇ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਆ ਬਈ ਜਿਹੜੇ ਸਾਡੀ ਵੀਡੀਓ ਵੇਖਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਿਆ ਕਰੋ ਮੇਰੇ ਭਰਾ।
ਹਾਂ, ਪਿਆਰ ਪਿਆਰ ਬਹੁਤ ਮਿਲ ਰਿਹਾ ਬਈ।
ਆਪਾਂ ਐਂ ਤੁਹਾਡੇ ਨਾਲ ਜੁੜੇ ਰਵਾਂਗੇ, ਜਾਨਵਰ ਦਿਖਾਵਾਂਗੇ, ਜਿੰਨੀ ਮਿੱਤਰ ਮੰਡਲੀ ਆ ਸਾਰਿਆਂ ਦੇ ਜਾਨਵਰ ਦਿਖਾਵਾਂਗੇ। ਜਿਹੜੇ ਮੇਰੇ ਭਰਾ ਨੂੰ ਨਹੀਂ ਚੰਗੇ ਲੱਗਦੇ ਉਹ ਨਾ ਦੇਖੋ, ਜਿਹਨੂੰ ਚੰਗਾ ਲੱਗਦਾ ਸਾਡਾ ਉਹ ਦੇਖ ਲਓ।
ਚਲੋ ਕਰੋ।
ਗਲਤ ਨਾ ਅਸੀਂ ਬੋਲਣਾ, ਨਾ ਸਾਨੂੰ ਕੋਈ ਬੋਲੇ ਬਈ।
ਨਾ ਬੋਲੇ ਬਈ।
ਆ ਯਾਰਾ ਦਿਖਾ, ਆ ਜਾਨਵਰ ਆਪਣੇ ਛੱਡਣ ਵਾਲੇ ਸਾਰੇ, ਕਰੋ
ਚਲੋ, ਇਹ
ਛੱਡਣ ਵਾਲੇ ਡੱਬਾ,
ਚੈੱਕ।
ਸਾਰੇ ਛੱਡਣ ਵਾਲੇ ਆ ਬਈ।
ਇਹ ਡੱਬਾ ਵੀ ਆਪਾਂ ਤੀਜੀ ਡਾਈ ਤੇ ਬਾਹਰੋਂ ਚੱਕ ਕੇ ਲਿਆਂਦਾ ਸੀਗਾ, ਰਾਤ ਨੂੰ ਡਿੱਗਿਆ ਵਾ।
ਠੀਕ ਆ।
ਤੀਜੀ ਉਡਾਰੀ ਦੇ ਬੱਚਾ ਹੁੰਦਾ।
ਹਾਂ ਹਾਂ, ਉਦੋਂ ਮੁੜ ਕੇ ਆਪਾਂ ਮੰਨ ਲਾ ਵੀ ਦੋ ਕੁ ਵਾਰੀ ਫੇਰ ਛੱਡਿਆ ਵਿੱਥੀ ਪਾ ਕੇ ਬਾਅਦ ਚਾਰ ਚਾਰ।
ਹਾਂ,
ਕਿਹੜੇ ਚੋਂ ਇਹ?
ਇਹ ਆਪਣੀ ਕਬੂਤਰੀ ਤਾਂ ਆਪਣੇ ਘਰ ਦੀ ਸੀਗੀ, ਕਬੂਤਰ ਆਪਾਂ ਲਿਆਂਦਾ ਸੀ ਗੋਰਾ, ਸਾਡੇ ਪਿੰਡ ਮੁੰਡਾ ਧਰਵਾ ਧਰਵਾ, ਉਹਦੇ ਕੋਲ
ਹਾਂਜੀ,
ਠੀਕ ਆ, ਠੀਕ ਆ।
ਡੱਬਾ ਸੀ, ਉਹ ਤੋਂ ਲਿਆਂਦਾ ਸੀ।
ਆ ਰੱਤੇ ਬਾਰੇ ਦਿਓ ਜਾਣਕਾਰੀ ਭਰਾ,
ਇਹ ਰੱਤਾ ਉਸੇ ਰੱਤੇ ਦੀ ਕਬੂਤਰੀ ਜਿਹੜਾ ਫੋਟੋ ਦਿਖਾਇਆ ਸੀ ਗਿਆਨੀ ਵਾਲਾ, ਉਹਦੀ ਪੱਠੀ ਹੈ।
ਜਿਹੜਾ ਕੱਲ ਜਿਹੜਾ ਦਿਖਾਇਆ ਆਪਾਂ ਹੈ ਪਿਛਲੇ ਬਲੌਗ 'ਚ, ਉਹਨਾਂ ਦਾ ਹੀ ਆ ਇਹ ਹੈ।
ਹਾਂ ਹਾਂ ਹਾਂ, ਉਹਦੀ ਪੱਠੀ ਹੈ, ਸਾਰੇ ਉਹਨਾਂ ਦੀ ਹੈ ਕਬੂਤਰ ਜਿੰਨੇ।
ਠੀਕ ਆ।
ਆ ਮੌਜੀ ਬਾਰੇ ਦਿਓ ਜਾਣਕਾਰੀ, ਮੌਜ ਵੇਖੋ ਜੀ ਜਾਨਵਰ ਦੇ।
ਆ ਮੌਜੀ ਬਈ,
ਇਹ ਵੀ ਆਪਾਂ ਜਗਸੀਰ ਤੋਂ ਲਿਆਂਦੀ ਹੈ ਬਈ, ਮਾੜੀ ਵਾਲੀ ਤੋਂ।
ਮਾੜੀ ਵਾਲੇ ਜਗਸੀਰ ਤੋਂ ਆਈ ਵੀ ਆ ਇਹ ਵੀ ਬਈ। ਠੀਕ ਆ।
ਆ ਪੱਠੇ ਬਾਰੇ ਦਿਓ ਜਾਣਕਾਰੀ। ਸ਼ਾਹ ਅੱਖਾਂ ਕਾਲਾ ਚੀਨਾ, ਟਾਵੇਂ ਟੱਲੇ ਮਿਲਦਾ, ਸ਼ਕਲਾਂ ਮਿਲ ਜਾਣਗੀਆਂ, ਨਸਲਾਂ ਨਹੀਂ ਮਿਲਦੀਆਂ ਮੇਰੇ ਭਰਾਵੋ।
ਨਸਲਾਂ ਨਹੀਂ ਮਿਲਦੀਆਂ ਬਈ, ਨਸਲਾਂ ਨਹੀਂ ਮਿਲਦੀਆਂ।
ਇਹ ਸ਼ਕਲਾਂ, ਇਹ ਨਸਲਾਂ ਸ਼ਕਲਾਂ ਨਹੀਂ
ਇਹ ਸ਼ਾਹ ਅੱਖਾਂ ਬਈ, ਇਹ ਸ਼ਾਹ ਅੱਖਾਂ ਕਬੂਤਰੀ ਜਿਹੜੀ ਹੁਣ ਤੁਹਾਨੂੰ ਦਿਖਾਈ ਜਗਸੀਰ ਵਾਲੀ, ਉਹਦੀ ਪੱਠੀ ਹੈ ਇਹ
ਠੀਕ ਆ।
ਮੌਜੀ ਦੀ।
ਮੌਜੀ ਦੀ।
ਮੌਜੀ ਦੀ ਪੱਠੀ ਆ ਬਈ ਜਿਹੜੀ ਪਹਿਲਾਂ ਵੇਖ ਕੇ ਹਟਿਆ ਤੁਸੀਂ,
ਹਾਂ, ਕਬੂਤਰ ਵੀ ਦਿਖਾਵਾਂ ਤੁਹਾਨੂੰ, ਡੱਬਾ ਇਹਦੇ ਨਾਲ ਦਾ ਪਿਆ ਇਹਦਾ।
ਪਿਓ ਇਹਦਾ।
ਹਾਂ, ਕਾਲਾ ਡੱਬਾ ਇੱਧਰ ਬੈਠਾ ਆਪਣੇ ਜੋੜੀਆਂ 'ਚ।
ਠੀਕ ਆ। ਦੂਜੇ ਖੁੱਡੇ ਚ ਹੈ, ਜੋੜਨ ਵਾਲੇ ਚ।
ਹਾਂ ਹਾਂ,
ਠੀਕ ਆ।
ਆ ਵੀ ਦਿਖਾਓ ਬਈ ਜਾਨਵਰ ਕਾਲਾ ਕਾਂਤਾ
ਆਹ ਜਿਹੜਾ ਕਾਲਾ ਚੀਨਾ ਤੁਹਾਨੂੰ ਦਿਖਾਇਆ ਸੀ ਉੱਧਰ ਆਪਾਂ ਵੱਡਾ, ਇਹ ਉਹਦਾ ਬੱਚਾ ਹੈਗਾ।
ਹਾਂ, ਕਾਲੇ ਚੀਨੇ ਵੱਡੇ ਦਾ ਬੱਚਾ ਬਈ, ਜਿਹੜਾ ਪਿਛਲੀ ਵੀਡੀਓ 'ਚ ਵੇਖਿਆ
ਹਾਂ,
ਬਈ।
ਤੁਸੀਂ।
ਬਾਈ ਦੀ ਗੌਰ ਬਹੁਤ ਆ, ਜਾਨਵਰ ਵੇਖੋ ਬਣੇ ਥੱਲੇ ਯਾਰ, ਲੈ ਗਲੋਟਿਆਂ ਵਰਗੇ ਪਏ, ਬਹੁਤ ਗੌਰ ਆ, ਵੇਖੋ ਕਰੋ ਚੈੱਕ।
ਹੂੰ ਹੂੰ
ਇਹ ਵੀ ਛੱਡਣ ਵਾਲਾ ਭਰਾ ਮੇਰਾ,
ਛੱਡਣ ਵਾਲੇ ਸਾਰੇ।
ਹੂੰ ਇਹਦੇ ਦੱਸ
ਕਰਾ ਦੱਸੋ ਮਾੜੇ, ਦਿਓ ਦਰਸ਼ਨ ਇਹਦੇ।
ਇਹ ਲਾਲ ਚੀਨੇ ਦਾ ਬੱਚਾ ਬਈ, ਮਾੜੀ ਵਾਲੀ ਜਗਸੀਰ ਦੇ ਪੱਠੇ ਦਾ।
ਖਾਸੀਅਤ ਹੈ, ਜਗਸੀਰ ਵਾਲੇ ਪੱਠੇ ਦਾ ਹੈ।
ਹਾਂ,
ਠੀਕ ਆ।
ਆ ਦਿਨ ਸ਼ਾਹ ਕੇ ਦਰਸ਼ਨ ਵੀ ਕੀ ਹਿਸਾਬ ਕਿਤਾਬ ਇਹਦਾ, ਕਿੱਦਾਂ ਉੱਡਿਆ ਨਿੱਕਾ ਹੁੰਦਾ, ਕਿਵੇਂ, ਸਾਰੀ ਜਾਣਕਾਰੀ ਦੇ ਦਿਆ ਕਰ ਮੇਰਾ ਭਰਾ।
ਇਹ ਸ਼ਾਹ ਅੱਖਾਂ ਆਪਾਂ ਪਿਛਲੀ ਵਾਰ ਰੱਖ ਲਿਆ ਸੀਗਾ, ਛੱਡਿਆ ਨੀ, ਇੱਕ ਹੀ ਛੱਡਾਂਗੇ ਇਹਨੂੰ।
ਹਾਂ,
ਪਿਛਲੀ ਵਾਰ ਆਪਾਂ ਨੂੰ ਮੌਸਮ ਜਿਹਾ ਨੀ ਲੱਗਿਆ ਇਹਦੇ ਵਾਲਾ।
ਮੌਸਮ ਖਰਾਬ ਸੀਗਾ ਪਿਛਲੀ ਵਾਰੀ,
ਠੀਕ ਆ,
ਹਾਂ
ਮੌਸਮ ਖਰਾਬ ਦੇ ਕਾਰਨ ਆਪਾਂ ਇਹ ਕਬੂਤਰ ਰੱਖ ਲਿਆ ਸੀ ਤੇ
ਹਾਂ,
ਠੀਕ ਆ,
ਬਾਬਾ ਜੀ ਛੱਡਾਂਗੇ, ਬਾਬਾ ਸੁੱਖ ਰੱਖੇ।
ਇਹ ਇੱਕ ਹੀ ਛੱਡਾਂਗੇ। ਹਾਂ,
ਠੀਕ ਆ।
ਕਿਵੇਂ ਉੱਡਿਆ ਅੱਡਾ ਕਰ ਚੰਗਾ?
ਇਹ ਬਹੁਤ ਉੱਡਿਆ ਪਿੰਡ, ਮੰਨ ਲਾ ਵੀ ਇਹ ਜਦੋਂ ਮੈਂ ਤੀਜੀ ਵਾਰ ਕੱਢਿਆ ਸੀਗਾ ਇਹ, ਉਹ 3 ਵਜੇ ਬਾਹਰ ਲਿਆ ਸੀਗਾ ਤੇ ਉਦੋਂ ਮੁੜ ਕੇ ਮੈਨੂੰ ਮੌਸਮ ਹੀ ਨਹੀਂ ਸੈੱਟ ਲੱਗਿਆ ਇਹਦੇ ਨਾਲ ਤੇ ਮੈਂ ਛੱਡਿਆ ਹੀ ਨਹੀਂ ਇਹ।
ਹਾਂ,
ਆ ਬਈ ਜਾਂਟੇ ਵਾਲਿਆਂ ਚੋਂ ਆ, ਖੱਟੀਆਂ ਅੱਖਾਂ, ਕਾਲਾ ਪੂੰਝਾ, ਇਹ ਜਾਂਟੇ ਵਾਲਿਆਂ ਚ ਕਬੂਤਰ ਆ।
ਛੱਡਿਆ ਹੀ ਨਹੀਂ ਉਸ ਤੋਂ ਬਾਅਦ। ਹੈਂ? ਹਾਂ, ਕਾਲਾ ਪੁੰਜਾ, ਖੱਟੀਆਂ ਅੱਖਾਂ।
ਆਪਣੇ ਮਿੱਤਰ ਕੋਲੇ ਗੱਲ ਦਿਖਾਈ ਸੀ ਜਿਹੜੇ, ਉਹ ਚੀਜ਼ ਆ ਮੇਰੇ ਭਰਾ ਕੋਲੇ। ਜਾਂਟੇ ਵਾਲੇ ਵੀ ਜਾਨਵਰ ਹੈਗੇ ਆਪਣੇ ਕੋਲੇ,
ਹਾਂ,
ਪੁੰਨੂ ਵਾਲੇ ਵੀ ਹੈਗੇ ਆਪਣੇ ਕੋਲ।
ਪੁੰਨੂ ਵਾਲੇ ਵੀ ਹੈਗੇ, ਸਭ ਹੈਗੇ, ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਆਹ ਦੱਸੇ ਬਈ ਕਿਹੜੇ ਚੋਂ ਚਿੱਟੀਆਂ ਦੀ।
ਇਹ ਪੁੰਨੂ ਵਾਲਿਆਂ ਚੋਂ ਆ ਬਈ।
ਇਹ ਪੁੰਨੂ ਵਾਲਿਆਂ ਚੋਂ ਆ।
ਹਾਂ, ਇਹ ਵੇਖ ਤੂੰ ਚੌਂਚ ਚੌਂਚ ਕਿਵੇਂ ਧੌਣ ਧੌਣ ਪੂਰੀ ਵਧੀਆ।
ਹਾਂ, ਤੁਹਾਨੂੰ ਪੂਰੀ ਪਾਰੀ ਬਈ।
ਹਾਂ,
ਪੱਲੇ ਚੈੱਕ ਕਰੋ
ਪਤਲੇ ਪਤਲੇ ਫੰਗ ਇਹਨਾਂ ਦੇ।
ਆਹ ਵੇਖੋ ਗਲੋਟਿਆਂ ਵਰਗੇ ਪਏ ਦਰਸ਼ਨ।
ਕਿਵੇਂ ਉੱਡਿਆ ਇਹ। ਦੇਖੀ ਆ ਡਾਰੀ ਇਹਨਾਂ ਦੀ?
ਇਹ ਇਹੀ ਡਾਏ ਬਹੁਤ ਮੈਂ ਇਹ ਪੁੰਨੂ ਵਾਲੇ ਤਾਂ ਮੰਨ ਲਾ ਵੀ ਰਾਤ ਨੂੰ ਵੀ ਬਾਹਰ ਰਹਿ ਜਾਂਦੇ ਵੀ।
ਹਾਂ, ਇਹ ਰਾਤ ਨੂੰ ਹੀ ਬਾਹਰ ਰਹਿ ਜਾਂਦੀਆਂ। ਠੀਕ ਆ ਬਈ।
ਆਹ ਵੇਖੋ ਜਾਨਵਰ ਗਲੋਟਿਆਂ ਵਰਗੇ ਪਏ ਆ। ਇਹ ਜਿਹੜੀ ਚਿੱਟੀਆਂ ਅੱਖਾਂ ਵਾਲੀ ਉਹਦੀ ਭੈਣ ਆ ਸਕੀ ਯਾਰ,
ਨਹੀਂ, ਉਧਰ ਆਪਾਂ ਲਾਲ ਚੀਨਾ ਨਹੀਂ ਦਿਖਾਏ ਸੀਗੇ ਵੱਡੇ ਲਾਲ ਸਿਰ ਆਇਆ ਸਾਰਾ, ਉਹਦੇ ਬੱਚੇ ਜਿਹੜੇ ਆ ਸਾਰੇ ਲਾਲ ਚੀਨੇ ਉਹਦੇ ਬੱਚੇ ਆ।
ਲਾਲ ਜੀ ਨਾ। ਹਾਂ ਹਾਂ, ਵੱਡਾ ਲਾਲ ਜੀ ਉਹਦੇ, ਲਾਲ ਜੀ ਨੇ ਬੱਚੇ ਉਹਦੇ ਆ।
ਇੱਕ ਉਹ ਬੈਠਾ।
ਦਿਖਾ ਦੇ ਮਾੜੇ ਦਰਸ਼ਨ, ਪੱਲੇ ਪੱਲੇ ਦਿਖਾ ਕਰਾ ਚੈੱਕ।
ਠੀਕ ਆ। ਇਹ ਲਾਲ ਚੀਨੇ ਦੇ ਬੱਚੇ ਆ ਬਈ ਸਾਰੇ, ਜਿਹੜੇ ਉਧਰ ਦੇ ਦੂਜੇ ਪੁਰਾਣੀ ਵੀਡੀਓ ਦਿਖਾਏ ਆਪਾਂ ਪਿਛਲੀ ਚ, ਇਹ ਉਹਦੇ ਬੱਚੇ ਆ ਸਾਰੇ। ਸੁਨੱਖੇ ਬਹੁਤ ਆ ਜਾਨਵਰ ਬਈ।
ਆਹ ਕਰਾ ਚਿੱਟੀਆਂ ਦੇ ਦਰਸ਼ਨ ਬਈ, ਕੀ ਹਿਸਾਬ ਦਾ ਦੱਸ ਇਹਦਾ ਮੇਰਾ ਭਰਾ।
ਇਹ ਆਪਣੇ ਕੋਲ ਮੇਰਾ ਵੱਡਾ ਭਾਈ ਗਿਆ ਸੀਗਾ ਆਪਣੇ ਮਾਸੜ ਕਹਿੰਦਾ ਬਾਈ ਤੇ ਗਦਾਰੀ, ਉੱਥੋਂ ਕਬੂਤਰ ਇਹਨਾਂ ਨੂੰ ਲੱਭਿਆ ਸੀਗਾ ਤੇ ਉਹਨਾਂ ਦਾ ਬੱਚਾ ਇਹ।
ਹਾਂ, ਠੀਕ ਆ।
ਇੱਧਰ ਦਿਖਾਵਾਂਗੇ ਆਪਾਂ ਲਾਲ ਚੀਨਾ ਕਬੂਤਰ ਬਹੁਤ ਚੰਗਾ।
ਤੇ ਉੱਡਿਆ ਕਿਵੇਂ ਬਈ ਇਹ?
ਉਹ ਤਾਂ ਬਸ ਬਾਈ ਆਪਾਂ ਮੰਨ ਲਾ ਵੀ ਗਰਮੀ 'ਚ ਨਿਕਲ ਗਈ ਸੀ ਪੱਠੀ ਇਹਦੀ, ਇਹਦੀ ਭੈਣ, ਤੇ ਉਹ ਮੰਨ ਲਾ ਵੀ ਉਹ ਸਾਨੂੰ ਆਏ ਸੀ ਮੁੜਦੀ ਨਹੀਂ, ਪਰ ਇਹਨੇ ਪੱਕੇ ਇਹ ਕਿਸੇ ਪਾਸੇ ਬਾਹਰ ਨਹੀਂ ਡਿੱਗਦੇ, ਇਹ ਘਰੇ ਆਉਂਦੇ ਭਾਵੇਂ ਰਾਤ ਨੂੰ ਘਰੇ ਡਿੱਗ
ਹਾਂ ਹਾਂ, ਠੀਕ ਆ।
ਕਿੰਨੀ ਕੁ ਉੱਡੀ ਉੱਡੀ ਕਿਵੇਂ, ਕੀ ਹਿਸਾਬ ਦਾ
ਪੈਣ।
ਘਰੇ ਹੀ ਆਉਂਦੇ ਆ ਬਈ।
ਹਾਂ, ਉੱਡੀ ਇਹ ਮੰਨ ਲਾ ਉਹ ਸ਼ਾਮ ਨੂੰ ਹਨੇਰਾ ਹੀ ਕਰ ਜਾਂਦੀ ਹੈ ਤਾਂ।
ਉੱਡੀ, ਕੀ ਹਿਸਾਬ ਦਾ ਝੂਲ ਦੇ
ਜਦੋਂ ਤੈਨੂੰ ਕਹ ਰਾਤ ਨੂੰ ਘਰੇ ਆ ਜਾਂਦੇ ਉੱਡੀ, ਆਪੇ ਹਿਸਾਬ ਲਾ ਲਾ ਤੂੰ ਬਈ ਕਿੰਨਾ ਕੁੱਡੀ ਹੋਊ।
ਹਾਂ ਹਾਂ ਹਾਂ,
ਦੇ ਦੇ ਵੀ ਦਰਸ਼ਨ।
ਕਈ ਵਾਰ ਤਾਂ ਇਹਨਾਂ ਦੀ ਛਤਰੀ ਤੇ ਨਹੀਂ ਬੈਠਾ ਜਾਂਦਾ, ਕਈ ਵਾਰ ਤਾਂ ਇਹਨਾਂ ਤੋਂ ਪਾਸੇ ਡਿੱਗ ਪੈਂਦੇ, ਵਾਲਾ ਘਰੇ ਡਿੱਗਦੇ
ਹਾਂ,
ਪਾਸੇ ਡਿੱਗਦੇ ਆ
ਆ,
ਜ਼ੋਰ ਵੱਧ ਮਾਰ ਜਾਂਦੇ ਆ ਬਈ।
ਬਈ ਘਰੇ,
ਨਾਲ ਵੰਜੀ ਤੇ ਡਿੱਗ ਪੈਣ, ਛਤਰੀ ਤੇ ਬਹਿੰਦੇ ਬਹਿੰਦੇ ਡਿੱਗ ਪੈਂਦੇ ਪੁੱਠੇ ਹੋ ਕੇ।
ਆਹ ਕਿਹੜੇ ਚੋਂ ਆ?
ਇਹ ਉਹ ਗਦਾਰਿਆਂ ਵਾਲਾ ਕਬੂਤਰ ਵੱਜਦਾ ਸਾਡਾ ਰੱਖਿਆ ਨਾਂ ਉਹਦਾ, ਉਹਦਾ ਹੀ ਹੈ ਇਹ ਬੱਚਾ।
ਠੀਕ ਆ, ਉਹਦਾ ਹੀ ਹੈ ਵੀ।
ਹਾਂ,
ਠੀਕ ਠੀਕ ਆ।
ਗਦਾਰ ਵਾਲੇ ਕਬੂਤਰ ਦਾ ਬੱਚਾ ਬਈ ਇਹ ਤਾਂ। ਆਹ ਦਿਖਾ ਦੇ
ਆਹ ਸ਼ਾਹ ਆਖੇ ਵੀ ਸਾਡੇ ਪਿੰਡ ਮੁੰਡਾ ਜਿਹੜਾ ਛਿੰਦਾ, ਉਹ ਤੋਂ ਮੈਂ ਲਿਆ ਸੀਗਾ, ਉਹਨਾਂ ਦੀ ਬੱਚਿਆਂ ਦੀ
ਹਾਂ।
ਕਬੂਤਰ
ਇਹ।
ਠੀਕ।
ਬਹੁਤ ਚੰਗੇ ਕਬੂਤਰ ਆ ਉਹਦੇ ਕੋਲੇ, ਛਿੰਦੇ ਕੋਲੇ ਨਾਂ ਚੱਲਦੇ, ਪੁਰਾਣਾ ਖਿਡਾਰੀ ਆ ਉਹ ਬਈ।
ਹੁਣ ਮੰਨ ਲੈ ਬੰਦੇ ਦੀ ਹੁਣ ਗੌਰ।
ਛਿੰਦਾ ਦੱਲੂ ਵਾਲੇ ਵਾਲਾ ਵੀ ਬਾਈ
ਹਾਂ, ਮੰਨ ਲਾ ਤੁਹਾਡੇ ਪਿੰਡ ਵਾਲਾ ਸੀ ਕੀ ਸੀਗਾ
ਹਾਂ, ਪੁਰਾਣਾ ਖਿਡਾਰੀ ਆ ਬੰਦਾ, ਸੀਨੀਅਰ ਆ ਉਹ।
ਪੁਰਾਣਾ, ਕਈ ਬੰਦੇ ਜਾਣਦੇ ਹੋਣ।
ਇੱਕ ਤੁਹਾਡੇ ਪਿੰਡ ਦਾ ਕਬੂਤਰ ਡਾਉਣਾ ਦੇ ਪਹਿਲਾਂ, ਹੁਣ ਕੀ ਨਾਂ ਸੀ ਉਹ ਪੁਰਾਣਾ ਯਾਰ,
ਹਾਂ,
ਦੂਜਾ ਚੰਗੇ ਕੇ ਵੱਜਦੇ ਇੱਕ ਉਹ ਵੱਜਦਾ ਸੀ ਕਾਲਾ
ਨਹੀਂ ਕਾਲਾ ਸਰਾਂ।
ਕਾਲਾ ਸਰਾਂ
ਸਰਾਂ।
ਹਾਂ, ਕਾਲੇ ਸਰਾਂ ਉਹ ਬੰਦਾ ਕਬੂਤਰ ਡਾਉਂਦਾ ਰਿਹਾ, ਉਹਦੇ ਨਾਲ ਯਾਰੀ ਸੀ ਉਹ ਬੰਦੇ ਦੀ।
ਛਿੱਦੇ ਦੀ,
ਹਾਂ, ਛਿੰਦਾ ਹੀ ਸਾਡੇ ਪਿੰਡ ਦਰਜੀ ਆ ਮੁੰਡਾ ਹੁੰਦਾ।
ਉਹਦੇ ਘਰੋਂ ਕਬੂਤਰ ਆਇਆ ਵਾ ਤੇ ਇਹ ਉਹਦਾ ਬੱਚਾ ਬਈ।
ਕਬੂਤਰ ਬਹੁਤ ਚੰਗਾ, ਮਜਬੂਰੀ ਕਰਕੇ ਉਹ ਬੰਦੇ ਨੇ ਕਬੂਤਰ ਛੱਡਿਆ ਬਈ।
ਹਾਂ, ਉਹਦੀ ਥੋੜੀ।
ਇਹ ਕਬੂਤਰ ਬਹੁਤ ਚੰਗਾ, ਦੀ ਮਜਬੂਰੀ ਆ ਥੋੜੀ, ਘਰੋਂ ਵਿਚਾਰਾ ਸੈੱਟ ਸੱਟ ਆ, ਗਰੀਬ ਆ ਬੰਦਾ ਉਹ।
ਹਾਂ ਹਾਂ ਹਾਂ, ਹੁਣ ਪਰ ਉਹਨੇ ਕਰ ਲਈ ਤਿਆਰੀ, ਫੇਰ ਛੱਡਿਆ ਕਰੂਗਾ।
ਠੀਕ ਆ।
ਉਹ ਬੰਦੇ ਨੇ ਆਪਣਾ ਬਹੁਤ ਸਾਥ ਦਿੱਤਾ ਯਾਰ, ਆਪਾਂ ਨੂੰ ਬਹੁਤ ਕੁਝ ਦੱਸਿਆ ਉਹਨੇ ਕਬੂਤਰਾਂ ਬਾਰੇ।
ਠੀਕ ਆ ਬਈ।
ਪਹਿਲਾਂ ਚ ਉਹਨੇ ਦਿੱਤੇ ਕਬੂਤਰ, ਉਦੋਂ ਮੁੜ ਕੇ ਆਪਾਂ ਮਾੜੇ ਵਾਲੇ ਮਾਸਟਰ ਕਿਆ ਤੋਂ ਲਿਆਉਣ ਲੱਗ ਗਏ।
ਦੇਖ ਤਾਂ ਫਿਰ ਚਿੱਟੀਆਂ
ਚੰਗਾ ਖਿਡਾਰੀ ਆ ਛਿੰਦਾ ਬਈ।
ਹਾਂ,
ਇਹਦਾ ਦੇ ਦਰਸ਼ਨ ਬਈ ਚਿੱਟੀਆਂ ਵਾਲੀ ਦੇ।
ਆ ਜਿੰਨੇ ਚਿੱਟੀਆਂ ਵਾਲੇ ਆ ਯਾਰ, ਸਾਰੇ ਆਪਣੇ ਮੰਨ ਲਾ ਪੁੰਨੂ ਵਾਲਿਆਂ ਚੋਂ ਹੀ ਆ।
ਹਾਂ, ਆਹ ਕਹ ਸ਼ਾਹ ਖਾ ਇਹ।
ਇਹ ਤਾਂ ਖਾ ਖਾ ਕਿਹੜੇ ਚਿੱਟੀਆਂ ਵਾਲੇ ਜਿੰਨੇ ਆਪਣੇ ਕੋਲ।
ਹਾਂ,
ਇਹ ਤਾਂ ਮਾੜੀ ਵਾਲਿਆਂ ਚੋਂ ਹੀ ਸ਼ਾਹ ਖਾ ਤਾਂ।
ਠੀਕ ਆ।
ਆ ਵੀ ਦੇਖੋ ਚਿੱਟੀਆਂ ਦੀ ਪੂੰਝਾ ਪੱਟਿਆ ਕਰੋ
ਕੋਈ ਨਾ ਕੋਈ ਨਾ,
ਖੱਟੀਆਂ ਦੀ ਆ।
ਖੱਟੀਆਂ ਦੀ।
ਇਹ ਖੱਟੀਆਂ ਦੀ ਇਹ ਤਾਂ ਕਬੂਤਰੀ ਆਪਾਂ ਨਹੀਂ, ਇਹ ਤਾਂ ਬਈ ਆਪਣਾ ਕਦੇ ਤਾਂ ਆਈ ਸੀ ਆਪਣੇ ਇੱਕ ਹੀ,
ਇਹਦੀ ਕੀ ਹਿਸਾਬ ਹੁੰਦਾ?
ਹਾਂ
ਹਾਂ,
ਇਹਦੇ ਕੋਈ ਰੰਗ ਨਹੀਂ ਸੀਗਾ ਤੇ ਆਪਾਂ ਰੱਖ ਲਈ, ਨਾ ਤਾਂ ਕੋਈ ਕਢਾਇਆ ਨਾ ਕੋਈ ਕੀਤਾ, ਤੇ ਵੇਖਾਂਗੇ ਗਾਂਹ ਨੂੰ ਛੱਡ ਕੇ ਵੀ ਉੜਦੀ ਕਿਵੇਂ।
ਹਾਂ, ਛੱਡ ਕੇ ਵੇਖਣਾ ਹੈ।
ਉੱਡੀ ਬਹੁਤ ਆ ਬਈ ਇਹ।
ਹਾਂ,
ਮਤਲਬ ਆਪਣੇ ਕਬੂਤਰਾਂ ਨਾਲ ਫਿਰਦੀ ਰਹੀ ਬਹੁਤ ਟਾਈਮ, 4-5 ਘੰਟੇ ਹੱਥ ਨੇ, ਫਿਰ ਨਾਲ ਹੀ ਬਹਿ ਗਈ ਸੀ ਉਹਨਾਂ ਦੇ।
ਠੀਕ ਆ, ਫੜ ਲਈ। ਠੀਕ ਆ,
ਹੋਰ ਵੇਖ ਕਿੰਨਾ ਰਹਿ ਗਿਆ ਬਈ ਉਹ ਆ ਲੈ ਆ ਚਿੱਟੀਆਂ ਵਾਲੇ ਦੇ ਪਏ ਵੇ। ਆ
ਆ ਬਈ ਇੱਕ ਹੀ ਗਜਾਇਆ ਸੀ ਆਪਾਂ ਰਾਹ ਚੀਨਾ।
ਇਹ ਕੀ ਕਿਵੇਂ ਉੱਡਿਆ ਭਰਾ ਮੇਰੇ ਇਹ ਰਾਤ ਨੂੰ?
ਇਹਦੇ ਬਾਅਦ ਰਾਤ ਨੂੰ ਡਿੱਗਿਆ ਸੀਗਾ ਆਪਣੇ, ਮਤਲਬ 6 ਵਜੇ ਡਿੱਗ ਪਿਆ ਹੱਥ ਨੇ ਇਹ, ਗਰਮੀਆਂ 'ਚ
ਠੀਕ ਆ।
ਬਈ ਕਬੂਤਰ
ਕਢਾ ਲਿਆ ਸੀ ਆਪਾਂ ਪਿਛਲੀ ਵਾਰੀ ਇਹ।
ਆਹ ਚੀਨਾ ਹੈ ਚਿੱਟੀਆਂ ਦੇ।
ਹਾਂ ਹਾਂ,
ਬਹੁਤ ਚੰਗੇ ਕਬੂਤਰ ਆ ਭਰਾ ਕੋਲੇ, ਜੱਗੇ ਵਾਲੇ ਕੋਲੇ, ਦੱਲੂ ਵਾਲੇ ਕੋਲੇ, ਤੇ ਨਾਂ ਚੱਲਦਾ ਪੂਰਾ
ਹੂੰ,
ਉੱਡ ਗਿਆ।
ਬਾਈ ਦਾ।
ਇਹ ਸਾਰੇ ਛੱਡਣੇ ਆ ਬਈ ਆਪਾਂ।
ਹਾਂ
ਬਹੁਤ ਮੋਹ ਪਿਆਰ ਆ ਸਾਡਾ ਜੱਗੇ ਨਾਲ ਬਈ।
ਹਾਂ, ਤੇ ਭਰਾ ਆਪਣੇ ਨਾਲ ਖੜਦਾ, ਮੋਢੇ ਨਾਲ ਮੋਢਾ ਲਾ ਕੇ, ਜਿਵੇਂ ਕਵਾਂਗੇ ਉਵੇਂ ਕਰਦਾ ਹੈ ਭਰਾ ਆਪਣਾ।
ਹਾਂ, ਐਤਕੀ ਤੁਹਾਨੂੰ ਇਹ ਆਪਣੇ ਨਾਲ ਦਿਸੂ ਬਈ ਗਰਮੀਆਂ
ਕੋਈ ਚੱਕਰ ਹੀ ਨਹੀਂ ਯਾਰ।
ਬਾਜ਼ੀਆਂ ਤੇ ਫੁੱਲ ਖਹਿਵਾਂ, ਹਾਂ ਖਹਿਵਾਂ ਚੱਲਣੀਆਂ ਇੱਥੇ ਬਾਜ਼ੀਆਂ ਸਾਡੀਆਂ ਫੁੱਲ।
'ਚ, ਆਪਾਂ ਇਹਦੇ ਨਾਲ ਦਿਸਾਂਗੇ। ਹਾਂ ਹਾਂ,
ਜਿਹੜੇ 2-4 ਇੰਟੀ ਆ ਸਾਡੇ ਮੱਚਦੇ ਸਾਡੇ ਤੋਂ, ਉਹਨਾਂ ਨਾਲ ਫੁੱਲ ਖਹਿਵਾਂ ਚੱਲਣੀਆਂ।
ਠੀਕ ਆ। ਰਹਿ ਗਿਆ ਕੋਈ
ਦੂਜੇ ਸਾਥ ਦਿਓ ਸਾਡੇ ਮੇਰੇ ਭਰਾ, ਆ ਤੋਂ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ।
ਦਿਖਾਉਣ ਵਾਲਾ ਤਾਂ ਰਹਿ ਗਿਆ ਕੋਈ ਕਬੂਤਰ?
ਹੁਣ ਇੱਧਰ ਆਪਣੇ
ਨਹੀਂ ਬਈ ਓਕੇ ਆ।
ਦਿਖਾ ਦੇ ਸਾਰੇ।
ਹਾਂ, thank you, ਧੰਨਵਾਦ ਸਾਰਿਆਂ ਦਾ ਵੇਖਣ ਵਾਲਿਆਂ ਦਾ ਵੀ।
ਬਸ ਠੀਕ ਆ ਬਈ, ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਧੰਨਵਾਦ ਸਾਰਿਆਂ ਦਾ ਬਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਇੱਕ ਵਾਰ ਨਜ਼ਰ ਮਾਰ ਲਓ ਬਈ ਸਾਰੇ ਕਬੂਤਰਾਂ ਦੇ।
ਦਿਖਾ ਦੇ ਇੱਕ ਵਾਰੀ, ਇਹ ਉੱਡਣ ਵਾਲੇ ਆ ਬਈ ਸਾਰੇ ਆਪਣੇ।
ਹਾਂ, ਇਹ ਸਾਰੇ ਛੱਡਣੇ ਆ ਬਈ, ਇਹ ਧਮਾਕਾ ਹੀ ਹੈਗਾ।
ਡੱਬਾ ਵੇਖੋ ਤੁਸੀਂ ਆਪਣਾ ਡੱਬਾ, ਡੱਬੇ ਦੇ ਕਲੋਜ਼ ਲੈ ਗਿਆ ਕਿ ਥੋੜੀ ਜਿਹੜਾ ਖੜਾ ਨਾ ਸੱਪ ਵਾਂਗੂ ਵੇਖ।
ਹਾਂ, ਆਹ ਇੱਕ ਡੱਬਾ ਕਰਾਂ ਪਾਓ ਦਰਸ਼ਨ।
ਇਹ ਨਾ ਮੈਂ
ਧੰਨਵਾਦ ਬਈ ਸਾਰਿਆਂ ਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਕਰ ਦਿਓ ਵੀਡੀਓ ਨੂੰ, ਜਾਨਵਰ ਚੰਗੇ ਲੱਗੇ ਤਾਂ ਆਪਣੇ।
ਲਾ ਲਈ ਮੈਂ ਦੂਜਾ ਉਹ ਲੈ ਕੇ ਵਿੱਚ ਲਾਵਾਂਗੇ।
ਧੰਨਵਾਦ ਬਈ।